ਮਈ ਮਹੀਨੇ ਦਾ ਤੀਜਾ ਸ਼ਨੀਵਾਰ ਯਾਨੀ National Community Language Schools Day। Australia ਵਿੱਚ ਕੌਮਾਂਤਰੀ ਭਾਈਚਾਰਕ ਭਾਸ਼ਾ ਸਕੂਲ ਦਿਵਸ ਹਰ ਸਾਲ ਮਈ ਮਹੀਨੇ ਦੇ ਤੀਜੇ ਸ਼ਨੀਵਾਰ ਨੂੰ ਮਨਾਇਆ ਜਾਂਦਾ ਹੈ। ਅੱਜ ਦਾ ਇਹ ਦਿਨ ਆਸਟ੍ਰੇਲੀਆ ਵਿੱਚ ਭਾਈਚਾਰਕ ਭਾਸ਼ਾ ਸਕੂਲਾਂ ਦੀ ਭੂਮਿਕਾ ਨੂੰ ਮਨਾਉਣ ਲਈ ਸਮਰਪਿਤ ਹੁੰਦਾ ਹੈ। ਇਹਨਾਂ ਸਕੂਲਾਂ ਰਾਹੀਂ ਸੱਤਰ ਤੋਂ ਵੱਧ ਭਾਸ਼ਾਵਾਂ ਵਿੱਚ ਇੱਕ ਲੱਖ ਤੋਂ ਜ਼ਿਆਦਾ ਭਾਸ਼ਾਈ ਸਿੱਖਿਆ ਦਿੱਤੀ ਜਾਂਦੀ ਹੈ। ਅੱਜ ਕੌਮਾਂਤਰੀ ਭਾਈਚਾਰਕ ਭਾਸ਼ਾ ਸਕੂਲ ਦਿਵਸ ਤੇ ਪੰਜਾਬੀ ਭਾਈਚਾਰੇ ਵੱਲੋਂ ਨੈਤਿਕ ਤੌਰ ਤੇ ਸਵਾਲ, ਕਦੋਂ ਪੂਰਾ ਹੋਵੇਗਾ ਚੋਣਾਂ ਵਿੱਚ ਕੀਤਾ ਹੋਇਆ ਵਾਅਦਾ? ਤੁਹਾਨੂੰ ਯਾਦ ਹੋਵੇਗਾ ਕਿ ਕੈਨਬਰਾ ਵਿੱਚ ਪਿਛਲੇ ਸਾਲ ਚੋਣਾਂ ਨੇੜੇ ਪੰਜ ਅਕਤੂਬਰ ਨੂੰ ਲੇਬਰ ਪਾਰਟੀ ਦੇ ਉਮੀਦਵਾਰ ਐਂਡਰਿਊ ਬਾਰ ਅਤੇ ਯੇਵਟ ਬੈਰੀ ਨੇ ਪੰਜਾਬੀ ਭਾਈਚਾਰੇ ਲਈ ਇੱਕ ਚਿੱਠੀ ਰਾਹੀਂ ਪੰਜਾਬੀ ਭਾਸ਼ਾ ਨੂੰ ਸਰਕਾਰੀ ਸਕੂਲਾਂ ਵਿੱਚ ਲਿਆਉਣ ਲਈ ਸਰਵੇ ਕਰਾਉਣ ਦਾ ਵਾਅਦਾ ਕੀਤਾ ਸੀ। ਚੋਣਾਂ ਤੋਂ ਬਾਅਦ ਲੇਬਰ ਪਾਰਟੀ ਦੀ ਸਰਕਾਰ ਬਣੀ ਨੂੰ ਹੁਣ ਸੱਤ ਮਹੀਨੇ ਹੋ ਗਏ ਹਨ, ਪਰ ਅਜੇ ਤੱਕ ਅਜਿਹਾ ਕੋਈ ਵੀ ਸਰਵੇ ਨਹੀਂ ਹੋਇਆ। ਅਸੀਂ ਇਸ ਚਿੱਠੀ ਦੇ ਸੰਬੰਧ ਵਿੱਚ ਮੁੱਖ ਮੰਤਰੀ ਐਂਡਰਿਊ ਬਾਰ, ਡਿਪਟੀ ਸੀਐਮ ਅਤੇ ਸਿੱਖਿਆ ਮੰਤਰੀ ਯੇਵਟ ਬੈਰੀ ਅਤੇ ਕਿਊ ਸੀ ਐਮ ਸੀ ਦੇ ਡਾਇਰੈਕਟਰ ਕੈਮੀ ਸਿੰਘ ਨੂੰ ਈਮੇਲ ਰਾਹੀਂ ਸੰਪਰਕ ਕੀਤਾ, ਜਿਹਦੇ ਜਵਾਬ ਵਿੱਚ ਪੰਦਰਾਂ ਮਈ ਦੋ ਹਜ਼ਾਰ ਪੱਚੀ ਨੂੰ ਕੈਮੀ ਸਿੰਘ ਵੱਲੋਂ ਆਈ ਪਹਿਲੀ ਈਮੇਲ ਵਿੱਚ ਦੱਸਿਆ ਗਿਆ ਕਿ ਸਰਵੇਖਣ ਦੇ ਸਵਾਲ ਮਨਜ਼ੂਰ ਹੋ ਚੁੱਕੇ ਹਨ ਅਤੇ ਪ੍ਰਕਿਰਿਆ ਤਕਰੀਬਨ ਤਿਆਰ ਹੈ ਅਤੇ ਇਹ ਸਰਵੇਖਣ ਅਗਲੇ ਦੋ ਮਹੀਨਿਆਂ ਵਿੱਚ ਅਧਿਕਾਰਤ ਤੌਰ ਤੇ ਸ਼ੁਰੂ ਹੋ ਜਾਵੇਗਾ। ਪਰ ਸੋਲਾਂ ਮਈ ਦੋ ਹਜ਼ਾਰ ਪੱਚੀ ਨੂੰ ਜਦੋਂ ਅਸੀਂ ਉਹਨਾਂ ਤੋਂ ਪੁੱਛਿਆ ਕਿ ਕੀ ਇਸ ਗੱਲ ਬਾਰੇ ਕੋਈ ਦਸਤਾਵੇਜ਼ ਜਾਂ ਸਰਕਾਰੀ ਪੁਸ਼ਟੀ ਉਪਲਬਧ ਹੈ, ਤਾਂ ਉਹਨਾਂ ਨੇ ਉਲਟ ਜਵਾਬ ਦਿੱਤਾ ਕਿ ਇਹ ਪ੍ਰਕਿਰਿਆ ਹਾਲੇ ਵੀ ਮਨਜ਼ੂਰੀ ਦੀ ਉਡੀਕ ਵਿੱਚ ਹੈ। ਇਹਨਾਂ ਦੋਵੇਂ ਜਵਾਬਾਂ ਨੇ ਫਿਲਹਾਲ ਸਾਨੂੰ ਉਲਝਣ ਵਿੱਚ ਪਾ ਦਿੱਤਾ ਹੈ। ਇਸੇ ਮਾਮਲੇ ਤੇ ਮੁੱਖ ਮੰਤਰੀ ਦੇ ਦਫ਼ਤਰ ਵੱਲੋਂ ਜਵਾਬ ਮਿਲਿਆ ਕਿ ਸਾਡੇ ਸਵਾਲ ਦੇ ਜਵਾਬ ਲਈ ਮਾਮਲਾ ਅੱਗੇ ਸਿੱਖਿਆ ਮੰਤਰੀ ਦੇ ਦਫ਼ਤਰ ਨੂੰ ਭੇਜ ਦਿੱਤਾ ਗਿਆ ਹੈ, ਪਰ ਅਜੇ ਤੱਕ ਕਿਸੇ ਵੀ ਸਰਕਾਰੀ ਵਿਭਾਗ ਵੱਲੋਂ ਸਰਵੇਖਣ ਜਾਂ ਸਕੂਲਾਂ ਵਿੱਚ ਭਾਸ਼ਾ ਲਾਗੂ ਕਰਾਉਣ ਦੀ ਪੁਸ਼ਟੀ ਨਹੀਂ ਹੋਈ। ਇਸ ਸਾਰੀ ਪ੍ਰਕਿਰਿਆ ਨੂੰ ਵੇਖਦੇ ਹੋਏ ਕੁਝ ਅਹਿਮ ਸਵਾਲ ਸਾਹਮਣੇ ਆ ਰਹੇ ਹਨ। ਕੀ ਭਾਸ਼ਾ ਲਾਗੂ ਕਰਾਉਣ ਲਈ ਇਹ ਸਰਵੇਖਣ ਲਾਜ਼ਮੀ ਹੈ?
ਕੀ ਪੰਜਾਬੀ ਭਾਸ਼ਾ ਇਸ ਸਰਕਾਰ ਦੀ ਮਿਆਦ ਦੇ ਅੰਦਰ, ਜਾਣੀ ਅਗਲੀਆਂ ਚੋਣਾਂ ਤੋਂ ਪਹਿਲਾਂ, A C T ਦੇ ਸਕੂਲਾਂ ਵਿੱਚ ਸ਼ੁਰੂ ਕਰਵਾ ਦਿੱਤੀ ਜਾਵੇਗੀ? ਸਰਕਾਰ ਅਤੇ ਵਿਭਾਗਾਂ ਵੱਲੋਂ ਕਦੋਂ ਹੋਵੇਗੀ ਇਸ ਸਰਵੇਖਣ ਦੀ ਅਧਿਕਾਰਤ ਪੁਸ਼ਟੀ? ਅਸੀਂ ਅੰਤ ਵਿੱਚ ਇਹੀ ਕਹਾਂਗੇ ਕਿ ਜੇਕਰ ਅਗਲੇ ਦੋ ਸਾਲਾਂ ਵਿੱਚ ਭਾਸ਼ਾ ਲਾਗੂ ਕਰਾਉਣ ਲਈ ਕੋਈ ਠੋਸ ਕਦਮ ਨਹੀਂ ਚੁੱਕਿਆ ਜਾਂਦਾ, ਤਾਂ ਇਹ ਸਿਰਫ ਫੋਕਾ ਚੋਣ ਵਾਅਦਾ ਸਾਬਤ ਹੋਵੇਗਾ। ਸਾਡਾ ਮੀਡੀਆ ਪਲੇਟਫਾਰਮ ਭਾਈਚਾਰੇ ਦੀਆਂ ਭਾਵਨਾਵਾਂ ਅਤੇ ਹੱਕਾਂ ਦੀ ਆਵਾਜ਼ ਬਣਦੇ ਹੋਏ ਸਰਕਾਰ ਤੋਂ ਇਸ ਬਾਰੇ ਸਾਫ਼ ਅਤੇ ਅਧਿਕਾਰਕ ਉੱਤਰਾਂ ਦੀ ਉਡੀਕ ਕਰ ਰਿਹਾ ਹੈ। ਅਸੀਂ ਖੁੱਲ੍ਹੇ ਦਿਲੋਂ ਕਿਸੇ ਵੀ ਅਧਿਕਾਰਕ ਐਲਾਨ ਜਾਂ ਅਪਡੇਟ ਦੀ ਭਵਿੱਖ ਵਿੱਚ ਪੇਸ਼ਕਾਰੀ ਲਈ ਤਿਆਰ ਹਾਂ। ਰਿਪੋਰਟ ਪਰਮਦੀਪ ਸਿੰਘ ਨਰੈਣ। OzVue ਨਾਲ ਜੁੜਨ ਲਈ ਤੁਹਾਡਾ ਧੰਨਵਾਦ।